ਤੇ ਨੈਕਸਟ ਵਲੌਗ ਪੱਕਾ ਹੋਮ ਟੂਰ ਦਾ ਆਏਗਾ next vlog.
ਮੰਮਾ, ਮੰਮਾ। So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੀ ਪਿਆਰ, ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ ਦੋਸਤੋ। ਅੱਜ ਦਾ ਦਿਨ ਸਟਾਰਟ ਹੋ ਰਿਹਾ ਵਾ ਐਕਟਿਵਾ ਤੋਂ ਤੋਂ ਮੈਂ ਐਕਟਿਵਾ ਤੋਂ ਕਿਤੇ ਦੋਸਤੋ, ਫੇਰ ਇਹਨੂੰ ਚਲਾਉਣੇ ਤਾਂ ਧੋਣੀ ਵੀ ਪੈਣੀ ਸੀ। ਤਾਂ ਹੁਣੇ ਹੁਣੇ ਰੀਤਾ ਸਾਡਾ ਤਿਆਰ ਹੋ ਕੇ ਹਟਿਆ ਵਾ ਤੇ ਮੰਮੀ ਵੀ ਸਾਡੇ ਤਿਆਰ ਹੋ ਕੇ ਹਟੇ ਹੋ ਰਹੇ ਨੇ। ਟਨ
Hello guys, good morning, ਕੈਸੇ
ਮੁੱਢ ਗਾਉਣੀ
ਅੰਨਿਆ ਪਜਾਮਾ ਤਾਂ ਸਿੱਧਾ ਪਾ ਲਿਆ ਕਰ।
ਹੋ? ਹਾਂ ਦੇਖਿਆ, ਮੈਂ ਵੀ ਇਹੀ ਗੱਲ ਕਹਿ ਕੇ ਹਟੀ ਹਾਂ, ਕਹਿੰਦਾ ਨਹੀਂ ਪਜਾਮਾ ਸਿੱਧਾ ਹੀ ਆ।
ਕੋਈ ਨਾ ਫਿਰ
ਖਾਵਾ ਤੇਰਾ ਪਾਪਾ
ਧੁੱਪੇ ਤੱਕ ਕਿਵੇਂ ਗਈ ਹੈ?
ਹੂੰ
ਗੀਜ਼ਰ ਚੱਲਦਾ
ਹਾਂ ਚੱਲਦਾ ਨਹਾਉਣਾ।
ਗਾਇਸ ਚੱਲ ਧੁੱਪ ਹੋਰ ਮੈਨੂੰ ਹੁੰਦਾ ਨੀ।
ਰਹਿਣ ਦੇ, ਤੈਨੂੰ ਕਿਹੜਾ ਕੋਈ ਕਿਸੇ ਨੇ ਦੇਖਣਾ ਨਾ।
ਮੈਨੂੰ ਬਹੁਤ ਜਾਣੇ ਦੇਖਦੇ,
ਹੂੰ ਇੰਨੇ ਗਾਈਸ ਦੇਖਦੇ ਆ, ਹੁਣ ਤਾਂ ਦੇਖ ਲਿਆ ਬਿਨਾਂ ਨਹਾਤੇ ਨੂੰ।
ਇੰਨੇ ਗਾਇਸ ਦੇਖਦੇ ਆ।
ਗਾਈਸ ਅਸੀਂ ਨਹਾ ਲਏ ਆ, ਅਸੀਂ ਨਹਾਉਣਾ ਨਾਲ।
ਚੂਚੂ ਵੀ ਦੇਖ ਲੈਣਾ ਤਾਂ
ਤੇ ਫੇਰ ਕੱਲ ਚੂਚੂ ਕਰਕੇ ਤਿਆਰ ਹੋਣਾ
ਅਰੇ ਅਜੇ ਨਹਾਤਾ ਨਹੀਂ ਗਾ।
ਨਾ।
ਕੀ ਲੱਗੀ ਪਾਣੀ ਪੀਣਾ?
ਟਿਊਨਾ ਕੋ ਦਿਨਾਂ ਵਿੱਚ ਚੱਜ ਨਾਲ ਗੱਲ ਕਰਿਆ ਕਰ।
ਕੀ ਕੀ ਦਿਨਾ
ਟਿਊਨਾ
ਇਹਦੀਆਂ ਅੱਖਾਂ ਦੇਖ ਕਿੰਨੇ ਸੋਹਣੀਆਂ ਨੇ।
ਅੱਜ ਤੁਸੀਂ ਸ਼ਕਲ ਗੰਦੀ ਖਾ ਕੇ ਆਏ, ਠੀਕ ਆ।
ਦੇਖ।
ਤਾਂ ਚਲੋ ਦੋਸਤੋ, ਮੈਨੂੰ ਹੁਣ ਐਮਰਜੈਂਸੀ ਆ, ਤੁਹਾਨੂੰ ਆਪਾਂ ਬਾਅਦ ਚੋਂ ਮਿਲਦੇ ਆ।
ਫੋਨ ਤੈਨੂੰ ਬਸ ਚਾਹੀਦਾ ਨਾਲ।
ਫੋਨ ਚੱਲਦਾ ਸੀ, ਜਿੰਮ ਜਾਣਾ।
ਫਿਰ ਮੈਂ ਕੀ ਦੇਖੂੰ ਉੱਥੇ ਪੇ?
ਟੱਟੀ ਦੇਖ ਲਈ।
ਟੈਲਾ ਗਿਣ ਲਿਆ ਕਰ, ਮੈਂ ਟੈਲਾ ਕਹਿੰਦਾ ਹੁੰਦਾ ਬੈਠਾ ਮੈਂ। ਹਾਂ, ਕਦੀ ਮੈਂ ਮੇਰੇ ਨਾਲ ਮੈਂ ਅ, ਮਤਲਬ ਇੱਧਰ ਆਇਆ ਨਾ, ਇੱਧਰ ਟੈਲਾ ਲੱਗੀ ਹੋਈਆਂ ਨੇ, ਮੈਂ ਕਦੀ ਐਂ ਕਰ ਉਂਗਲਾਂ ਨਾਲ ਨੋਹਾਂ ਨਾਲ ਐਂ ਕਰਨ ਲੱਗ ਜਾਂਦਾ। ਮੈਂ ਕਦੀ ਲਾਈਨਾਂ 'ਚ ਮੈਂ ਕਦੀ ਫਲਾਵਰ ਬਣਾਉਣ ਲੱਗ ਜਾਂਦਾ।
ਹੂੰ ਥਾਈ ਮੈਂ ਫੋਨ ਲੱਗ ਜਾਂਦਾ, ਅੰਦਰ ਜੀ ਨਹੀਂ ਲੱਗਦਾ।
ਛੱਡ ਫਰਾਕ ਖਿੱਚੀ ਜਾਂਦਾ।
ਮੈਂ ਅੰਦਰ ਪਤਾ ਕੀ ਕਰਦਾ?
ਹਾਂ,
ਮੈਂ ਜਾਲ ਦੇਖਦਾ ਰਹਿਣਾ, ਕੋਈ ਜਾਲ ਤਾਂ ਨੀ ਲੱਗਿਆ ਵਾਸ਼ਰੂਮ।
ਮੈਂ ਟੈਲਾ ਦੇਖਦਾ ਰਹਿਣਾ ਵਾ।
ਤੁਸੀਂ ਗਾਈਸ ਕੀ ਕਰਦੇ ਪਲੱਸ ਚ ਬਹਿ ਕੇ ਦੱਸਿਓ, ਇਹ ਗੱਲ ਜ਼ਰੂਰੀ ਸਵਾਲ ਹੈ ਬਹੁਤ।
ਮੈਂ ਪਹਿਲਾਂ
ਨੰਨੇ ਲੱਫੜ ਪੈ ਜਾਣੇ ਤੇਰੇ।
ਮੇਰੇ ਵੀ ਫਰਾਕ ਖਿੱਚੀ ਜਾਂਦਾ ਕੁੱਤਾ।
ਤੇਰੇ ਤੱਕ ਤਾਂ ਪੈਰ ਵੀ ਨਹੀਂ ਪਹੁੰਚਦਾ।
ਹਾਂ,
ਹਾਏ ਸੋਨਾਲੀਸਾ ਦੀਆਂ ਅੱਖਾਂ ਕਿੰਨੀਆਂ ਸੋਹਣੀਆਂ ਨਾ।
ਉਹ ਮੋਨਾਲੀਸਾ
ਮੋਨਾਲੀਸਾ, ਮੋਨਾਲੀਸਾ, ਮੋਨਾਲੀਸਾ।
ਫੂਸੀ
ਪਿੱਛੇ ਸਟਾਰਟ ਕਰਿਆ ਕਰੋ ਪਿੱਛੇ।
ਫੁਰਸੀ ਨਹੀਂ ਭੋਸਲੇ ਆ।
ਉਹ ਦਿਖਾ ਇੱਧਰ ਕਿੰਨਾ ਹੋ ਗਿਆ, ਕਿੰਨਾ ਹੋ ਗਿਆ ਮੇਕਅਪ?
ਹੈਂ ਕੀ ਹੋ ਗਿਆ? ਆਹ ਲੈ ਬਸ ਅਜੇ ਤਾਂ ਮੈਂ ਕੱਲ ਉਹ ਤੁਹਾਡਾ ਭਲਾ ਹੋ ਜੇ। ਓਏ ਮੈਂ ਐਂ ਫੜ ਕੇ ਘੁਮਾਉਣ ਲੱਗੀ, ਮੈਂ ਕਿਤੇ ਘੁਮਾਉਣ ਨਾਲ ਟੱਕਣ ਦਾ ਤੇ ਮੇਰੇ ਹੱਥ 'ਚ ਕੱਜਲ ਨੂੰ ਹੀ ਹੱਥ ਪਾ ਲੈ ਦੇ ਕਿਤੇ।
ਉਹ ਤੇ ਗਲਤੀ ਸੇ ਮਿਸਟੇਕ ਹੋ ਗਈ।
ਆਹੋ ਦਿਖਾਈ ਫਿੱਟੇ ਮੂੰਹ ਤੇਰੇ ਤੇ।
ਐਕਟਿਵਾ ਤੇ ਜਾਣਾ ਹਨਾ, ਲਿਪਸਟਿਕ ਦੇ ਉੱਤੇ ਮਿੱਟੀ ਪਊਗੀ।
ਹਾਂ, ਕੁਛ ਨਹੀਂ ਹੁੰਦਾ।
ਖਾਲੀ ਚੱਕ।
ਹੂੰ ਜਿਹੜੇ ਕੰਮ ਨੂੰ ਫੋਨ ਕੀਤਾ ਹੋਣਾ, ਕੰਮ ਸਰ ਗਿਆ ਹੋਣਾ ਬਸ।
ਨਹੀਂ, ਆਪਾਂ ਵੀ ਆਪਾਂ ਵੀ ਆਪਾਂ ਫੋਨ ਕਰਕੇ ਆਪਾਂ ਵੀ ਕੱਟ ਦੇਣਾ।
ਓਏ ਮੇਰਾ ਤਾਂ ਰਿਚਾਰਜ ਖਤਮ ਹੋ ਗਿਆ ਏ, ਨੁਕਸਾਨ ਹੋ ਗਿਆ ਗਾਇਸ, ਨੁਕਸਾਨ ਹਾਏ।
ਜਿਹੜਾ ਦਾਨੀ ਸੱਜਣ ਹੈਗਾ, ਸਕੈਨਰ ਆ ਰਿਹਾ ਤੇ ਰਿਚਾਰਜ ਕਰ ਰਿਚਾਰਜ ਕਰ ਦੋ ਬਸ। ਪੈਸੇ ਪਾ ਦੇ, ਰਿਚਾਰਜ ਅਸੀਂ ਆਪੇ ਕਰ ਲਾਂਗੇ। ਕਿੰਨੇ ਕੀ ਕਰੇਗਾ ਹਜ਼ਾਰ ਦਾ?
ਯਾਰ ਯਾਰ ਕੋਈ ਪਾਊਗਾ, ਯਾਰ ਕੋਈ ਪਾਊਗਾ, ਯਾਰ ਕੋਈ ਪਾਊਗਾ, ਯਾਰ ਕੋਈ ਪਾਊਗਾ।
ਕਿੰਨੇ ਹਜ਼ਾਰ ਹੋ ਜਾਣਗੇ?
ਕੀ ਕਿੰਨੇ ਯਾਰ?
ਹੋ ਜਾਣਗੇ।
ਪਤਾ ਨਹੀਂ ਜਿੰਨੇ ਪਾਊਗਾ ਦੇਖਾਂਗੇ।
ਜੇ ਦਸ ਬੰਦਿਆਂ ਨੇ ਹਜ਼ਾਰ ਹਜ਼ਾਰ ਪਾਤਾ
ਜੇ ਸੌ ਬੰਦੇ ਨੇ ਹਜ਼ਾਰ ਹਜ਼ਾਰ ਰੁਪਇਆ ਪਾਤਾ ਨਾ, ਲੱਖ ਰੁਪਇਆ ਹੋ ਜਾਣਾ, ਤੁਹਾਨੂੰ ਪਤਾ?
ਅਜੇ ਆ ਮੰਮੀ।
ਸੌ ਬੰਦੇ ਨੇ ਹਜ਼ਾਰ ਹਜ਼ਾਰ ਰੁਪਇਆ ਪਾਤਾ ਨਾ, ਲੱਖ ਰੁਪਇਆ ਆ ਜਾਣਾ।
ਤੇ ਜੇ ਹਜ਼ਾਰ ਬੰਦੇ ਨੇ ਪਾ ਫਿਰ
ਤੇ ਦਸ ਲੱਖ।
ਪਾ ਦਿਓ ਗਾਇਸ ਕਿਰਪਾ ਕਰਕੇ।
ਪਾ ਦਿਓ ਗਾਇਸ, ਪਾ ਦਿਓ ਇਹ ਵਿਹਲੜ ਨੂੰ। ਅਗਲਿਆਂ ਨੇ ਮਿਹਨਤ ਕਰਕੇ ਪਾਉਣੇ ਆ, ਤੈਨੂੰ ਵਿਹਲੜ ਨੂੰ ਪਾ ਦੋ। ਹੈ ਕੰਮ ਕਰਿਆ ਕਰ, ਪਿਆਰ ਇੰਨਾ ਮੈਂ ਇੱਥੇ ਬੈੱਡ ਤੇ।
ਹੂੰ
ਦੋਸਤੋ, ਮੰਮੀ ਰੈਡੀ ਹੋ ਚੁੱਕੇ ਨੇ, ਤਾਂ ਹੁਣ ਤੁਹਾਨੂੰ ਜਾ ਕੇ ਮਿਲਦੇ ਕਿੱਥੇ ਜਾਂਦੇ ਐਕਟਿਵਾ ਤੇ ਵਲੌਗ ਬਣਾਉਣਗੇ ਬਣਾਉਂਗੇ।
ਹਾਂ, ਜੇ ਲੱਗਾ ਟਾਈਮ ਤਾਂ ਰਾਹ ਚ ਜਾਣਾ ਅੱਜ ਐਕਟਿਵਾ ਤੇ। ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਪੱਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇ ਮੈਨੂੰ ਲਟਕਣ ਪੱਟ ਤੇ।
ਤੇਰੀ ਦੇ ਮੈਨੂੰ
ਤੇਰਾ ਵਲੌਗ ਬਣਦਾ ਪਿਆ ਹਲੇ ਤੱਕ।
ਹੈ ਫੋਨ ਆ ਗਿਆ। ਹੈਲੋ।
ਤਾਂ ਚਲੋ ਦੋਸਤੋ, ਮਿਲਦੇ ਆਪਾਂ ਤੁਹਾਨੂੰ ਬੱਚਿਆਂ ਨੂੰ।
ਟਾਟਾ ਗਾਇਸ, ਆਪਾਂ ਜਾ ਰਹੇ ਹਾਂ ਘੁੰਮਣ, ਦੇਖ ਲਓ।
ਘੁੰਮਣ ਘੁੰਮਣ ਦੀ ਬੇਬੇ ਦੇਖੋ ਮੇਰੇ ਅੱਖਾਂ 'ਚ ਪਾਣੀ ਚੈੱਕ ਕਰੋ।
ਤੇ
ਆਏ
ਮੇਰੀ ਅੱਖਾਂ 'ਚ ਵੀ ਦੇਖ ਲਓ ਗਾਇਸ।
ਬਹੁਤ ਪਾਣੀ ਆ ਅੱਖਾਂ 'ਚ।
ਬਟ ਇੱਕ ਗੱਲ ਆ, ਜਿਹੜਾ ਗੱ- ਜਿਹੜਾ ਐਕਟਿਵਾ ਤੇ ਨਜ਼ਾਰਾ ਵਾ ਨਾ ਵਿਊ ਦੇਖਣ ਦਾ, ਉਹ ਗੱਡੀ ਤੇ ਨਹੀਂ ਗਾ ਉਹ।
ਮੈਨੂੰ ਐਕਟਿਵਾ ਤੇ ਘੁੰਮਣਾ ਜਮਾਂ ਪਸੰਦ ਨਹੀਂ ਹੈਗਾ। ਮੇਰੀਆਂ ਅੱਖਾਂ
ਓਏ ਉਹਦੇ ਵਾਲ ਲੋਡ ਕਰ ਲੈ, ਮੇਰੇ ਅੱਖਾਂ 'ਚ ਵਾਲ ਪੈਂਦੇ ਆ।
ਅੱਖਾਂ 'ਚ ਡਸਟ ਇੰਨੀ ਪੈ ਗਈ ਨਾ, ਮੇਰੇ ਅੱਖਾਂ ਲਾਲ ਹੋ ਗਈਆਂ ਨੇ। ਆਦੇ ਪਾਪਾ ਦੀ ਗੱਡੀ ਖੜੀ।
ਨਾ ਹੋ ਆ ਹੋ ਗਿਆ ਚੱਲ।
ਐਵੇਂ ਕਿੱਥੇ ਹੋ ਗਏ ਬੱਤੀ ਸੈਕਿੰਡ ਪਏ ਆ। ਉਹੀ ਪਹਿਲੇ ਭਜਾਤਾ ਮੈਨੂੰ। ਪਾਗਲ।
ਚੱਲ ਕੋਈ ਨਹੀਂ। ਗਾਇਸ ਦੇਖ ਲਓ, ਆਪਾਂ ਕਹਿੰਦੇ ਨਾ ਦੁਨੀਆ ਕਿੱਥੇ, ਦੁਨੀਆ ਇੱਥੇ ਆ। ਤੇ ਚਲੋ ਗਾਇਸ, ਹੁਣ ਆਪਾਂ ਘਰ ਉਹ ਜਿੱਥੇ ਆਪਾਂ ਚੱਲੇ ਆ, ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਫਿਰ, ਨਾਲੇ ਤੁਹਾਨੂੰ ਦਿਖਾਣਾ ਆਪਾਂ ਕਿੱਥੇ ਚੱਲੇ ਆ।
ਗੈਸ ਨੂੰ ਹੱਥ ਪਾ ਲੈ, ਗੈਸ ਨਾ ਡੱਗ ਪਏ, ਗੈਸ ਨਾ।
ਬਾਏ ਬਾਏ ਗਾਇਸ, ਆਪਾਂ ਆਪਣਾ ਕੰਮ ਕਰਕੇ ਤੁਰ ਪਏ ਤੇ ਜਾਮ ਦੇਖ ਲਓ ਫਿਰ, ਸਾਨੂੰ ਜਾਂਦਾ ਨੂੰ ਜਾਮ ਬਹੁਤ ਜ਼ਿਆਦਾ ਮਿਲ ਰਿਹਾ ਵਾ। ਕੀ ਕਹਿਣਾ ਚਾਹੁੰਦੇ ਹੋ ਮੰਮਾ ਤੁਸੀਂ?
ਮੈਂ ਕਹਿਣਾ ਚਾਹੁੰਦੀ ਹਾਂ ਲੁਧਿਆਣੇ 'ਚ ਸੜਕਾਂ ਖੁੱਲੀਆਂ ਕੀਤੀਆਂ ਜਾਣ, ਇੱਥੇ ਜਾਮ ਬਹੁਤ ਲੱਗਦਾ।
ਅੱਛਾ ਜੀ, ਹੁਣ ਨਿਕਲਾ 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 ਨਿਕਲਾ।
ਆਹ ਤੇ ਨਿਕਲ ਆਏ, ਨਿਕਲ ਆਏ, ਜਾਮ ਤੇ ਨਿਕਲ ਆਏ।
ਤੇਰੇ ਰਿਸ਼ਤਾ ਕਰਦੇ ਜ਼ਰੂਰੀ ਨਹੀਂ ਦੇਣੇ। ਵਾਹਿਗੁਰੂ ਜੀ
ਇਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ।
ਦੁੱਖ ਨਿਵਾਰਨ ਸਾਹਿਬ। ਗਾਇਸ ਗਾਇਸ ਇੱਕ ਵਾਰੀ ਮੈਂ ਤੁਹਾਨੂੰ ਇਹਦੀ ਗੱਲ ਦੱਸੂੰਗੀ ਘਰੇ ਜਾ ਕੇ, ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ।
ਕਿੱਡੀ ਕੁ ਵੱਡੀ ਗੱਲ ਆਇਆ ਕਹਿਣਾ, ਮੈਂ ਤੇ ਮੰਮਾ ਰੁੱਸ ਕੇ ਪਾਪਾ ਨਾਲ ਗੁਰਦੁਆਰੇ ਆ ਗਏ।
ਕੀ? ਤੇ ਚਲੋ ਗਾਇਸ, ਹਵਾ ਬਹੁਤ ਪੈ ਰਹੀ ਹੈ, ਠੀਕ ਹੈ, ਤੇ ਹੁਣ ਤੁਹਾਨੂੰ ਆਪਾਂ ਘਰੇ ਜਾ ਕੇ ਮਿਲਦੇ ਆਂ। Bye bye.
ਚੱਲ ਆ ਹੁਣ ਆ ਗਈ ਆ ਫੈਸ਼ਨ ਕਿੰਗ, ਮੱਥਾ ਟੇਕ।
ਪਾਗਲ ਹੈ ਤੂੰ, ਮੈਂ ਸੱਚੀ ਟੇਕਣ ਲੱਗਾ।
ਬਾਏ।
ਤੂੰ ਮੱਥਾ ਟੇਕਣ ਲੱਗਿਆ ਸੀ?
ਦਿਮਾਗ ਵਿੱਚ ਫਰਕ ਪਿਆ ਵਾ।
ਨਹੀਂ, ਤੂੰ ਮੱਥਾ ਟੇਕਣ ਲੱਗਿਆ ਸੀ? ਹਾਂ ਗਾਇਸ, ਤੁਹਾਨੂੰ ਪਤਾ ਹੀ ਹੈ। ਓਏ ਚਾਬੀ ਆ ਗਈ ਮੂਹਰੇ। ਤੁਹਾਨੂੰ ਪਤਾ ਹੀ ਹੈ ਇਹ ਹਿੱਲੀ ਹੋਈ ਹੈ। ਹਾਂ ਦੇਖੋ ਗਾਇਸ, ਹਾਂ ਦੇਖੋ, ਓਏ ਕੈਮਰਾ ਸਾਫ਼ ਨਹੀਂ ਹੋਈ। ਹੁਣ ਇਹ ਕਹਿੰਦੀ ਮੈਨੂੰ ਪੈਂਟ ਲੈ ਕੇ ਦਿਓ, ਅਸੀਂ ਪੈਂਟ ਲੈਣ ਆਏ ਆ।
ਗਾਇਸ, ਅੱਜ ਮੇਰੀ ਅੱਖਾਂ ਦੇਖੋ ਮੈਨੂੰ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ।
ਆਹੋ, ਹਨੇਰੇ 'ਚ ਲੱਗਦੀਆਂ ਨੇ, ਚਾਨਣ ਤਾਂ ਹੋ ਨਾ ਇਹਦੇ ਨਾਪ ਦੀ। ਬਹੁਤ ਖਰਚਾ ਕਰਾਨੀ ਆ ਤੂੰ ਸੱਚੀ, ਧੱਕੇ ਨਾਲ ਹੀ।
ਯਾਰ ਇੱਕ ਪੈਂਟ
ਕੋਈ ਵਿਆਹ ਨਹੀਂ, ਕੋਈ ਪ੍ਰੋਗਰਾਮ ਨਹੀਂ, ਕੋਈ ਕੁਛ ਨਹੀਂ।
ਇੱਕ ਪੈਂਟ ਨਹੀਂ।
ਚਲੋ ਦੇਖ ਲਈਏ। ਹਾਂ, ਹਾਈ ਕਲਰ ਮੰਗਦੀ ਹੈ। ਲੈਂਥ ਆਈ ਜਾਊਗੀ ਕਿ ਨਹੀਂ? ਵੱਡੀ ਆ ਰੀਤ, ਸਾਈਜ਼ ਛੋਟਾ ਦਿਖਾ ਦਿਓ ਇੱਕ ਨੰਬਰ। ਹਾਏ, ਮੇਰੇ ਤਾਂ ਸਾਹ ਚੜ ਗਿਆ। ਹੈਲੋ ਗਾਇਸ, ਗਾਇਸ ਆਪਾਂ ਲੈ ਲਈਏ ਇਹਦੀ ਪੈਂਟ, ਫਿਰ ਮਿਲਦੇ ਹਾਂ।
ਗਾਇਸ, ਹੁਣ ਆਪਾਂ ਚੱਲ ਪਏ ਆ ਤੇ ਪੈਂਟ ਆਪਾਂ ਲੈ ਲਈ ਆ। ਪੈਂਟ ਆਪਾਂ ਤੁਹਾਨੂੰ ਘਰੇ ਜਾ ਕੇ ਦਿਖਾਣੇ ਆ। ਹੈਲੋ ਗਾਇਸ,
ਤੈਨੂੰ ਨੀ ਨਾਲ ਲਿਆਇਆ ਕਰਨਾ।
ਕਿਆ?
ਹੋਰ ਕੀ ਐ, ਐਵੇਂ ਹੀ ਖਰਚਾ ਕਰਾ ਦਿੰਨੀ ਆ।
ਓ ਯਾਰ, ਬੱਚੇ ਖਰਚਾ ਕਰਾਉਣ ਨਹੀਂ ਹੁੰਦੇ ਨੇ। ਤੇ ਚਲੋ ਗਾਇਸ, ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਆ।
ਸੋ ਗਾਇਸ, ਆ ਦੇਖ ਲਓ ਖਰਚੀਲੀ ਕੁੜੀ, ਇਹਦਾ ਨਾਂ ਰੱਖ ਲਓ ਅੱਜ ਤੋਂ ਖਰਚੀਲੀ ਕੁੜੀ।
ਗਾਇਸ
ਆ ਦੇ ਲਾ, ਸੱਤ ਸੌ ਰੁਪਇਆ ਮੇਰਾ ਫੇਰ ਮਿੱਟੀ ਕਰਾਇਆ ਹੀ ਆ। ਲੈ ਆ ਦੇ ਲਾ ਤੂੰ
ਗਾਇਸ,
ਆ ਇੱਥੇ ਆ ਆਈਫੋਨ ਪਾਣਾ।
ਪਹਿਲਾਂ। ਹਾਂ, ਸਪੇਸ ਹਾਈਫਨ ਇਦਾਂ ਹੀ ਪਾਉਣਾ, ਬਲੀਕ ਸਪੇਸ। ਆ ਵਿਚਾਰਾ ਕੰਮ ਲੱਗਿਆ ਹੋਇਆ ਵਾ, ਆ ਵੀ ਨਾਲ ਲੱਗਿਆ ਹੋਇਆ ਵਾ। ਇਹਨੂੰ ਕੰਮ ਸਿਖਾਉਣਾ ਮੈਂ ਗਾਇਸ। ਇਹ ਕਹਿੰਦਾ ਮੈਂ ਕੰਮ ਸਿੱਖਣਾ ਵਾ। ਕੰਮ ਸਿੱਖਣਾ ਹੈ?
ਬਿਨਾਂ ਟੁੱਟੇ ਕੱਢ ਤਾਂ ਇੱਧਰ ਰੱਖੋ।
ਪੈਸਾ ਪੈਸਾ।
ਬਿਨਾਂ ਟੁੱਟੇ।
ਮੈਂ ਕਿਹਾ ਪਤਾ ਨਹੀਂ ਕੀ ਕੱਢ ਤੇ ਆ ਟੁੱਟੇ। ਮੈਂ ਕਿਹਾ ਟੁੱਟੇ ਪੈਸੇ ਨਿਕਲੇ ਵਿੱਚੋਂ ਪਤਾ ਨਹੀਂ।
ਆਹੋ, ਲੈ ਲਓ ਟੁੱਟੇ ਪੈਸੇ ਲੈ ਲਓ ਆਹੋ।
ਆਹ ਦੇਖ ਲਓ, ਪੈਂਟ ਲਈ ਆ ਗਾਇਸ, ਆ ਦੇਖ ਲਓ।
ਆ ਦੇ ਮੈਂ ਆਪਣਾ ਡੇਟਾ ਵਰਤ ਕੇ ਲਿਖਣ ਲੱਗਾ ਸੀ ਪੱਚੀ ਗਿਆਰਾਂ ਦੋ ਹਜ਼ਾਰ ਚੌਵੀ।
ਆਹੋ ਠੀਕ ਹੈ, ਤੂੰ ਸਿੱਖ ਗਿਆ ਕੰਮ ਫਿਰ, ਤੂੰ ਤਾਂ ਕਰ ਲਿਆ ਸਾਰਾ ਕੁਝ ਪਤਾ।
ਬਹੁਤ ਘੈਂਟ ਆ।
ਤੇ ਗਾਇਸ ਰੁਕ ਜਾਓ, ਹੁਣ ਥੋੜਾ ਜਿਹਾ ਕੰਮ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ। ਠੀਕ ਹੈ। ਇਹਨੇ
ਗਾਇਸ, ਆਂਟੀ ਨੇ ਮੈਨੂੰ ਪੈਸੇ ਦੇਣ ਤੋਂ ਇਨਕਾਰ ਕਰਤਾ।
ਪੈਸੇ ਮਨਾ, ਕੰਮ ਕਰੋ, ਕਮਾਓ, ਪੈਸੇ ਖਾਓ।
ਉਹ ਵੀ ਗਾਇਸ, ਪਤਾ ਕਿਹੜੇ ਪੈਸੇ ਦੇਣ ਤੋਂ? ਜਿਹੜੇ ਬੰਦ ਹੋ ਚੁੱਕੇ ਨੇ, ਉਹ ਵੀ ਮਨਾ ਕਰਤਾ। ਤੈਨੂੰ ਪਤਾ ਨਹੀਂ ਮੈਨੂੰ ਖੇਚਣ ਜਾ ਰਹੀ ਆ।
ਉਹ ਮੈਨੂੰ ਡਰਾਤਾ ਵਾ।
ਕੁੱਤਾ ਆ ਮੇਰੇ ਵੀ ਚਿੱਟੀਆਂ ਜਰਾਬਾਂ ਪਾਈਆਂ ਹੋਈਆਂ ਆ। ਦੇਖ, ਆ ਦੇਖ ਗਾਇਸ, ਇਹਦੇ ਨਾਲ ਬਲੈਕ ਨਾਲ ਵਾਈਟ ਕਿੰਨੀਆਂ ਸੋਹਣੀਆਂ ਲੱਗਦੀਆਂ, ਪਰ ਸ਼ੂਜ਼ ਸ਼ੂਜ਼ ਇੱਧਰ ਨੂੰ ਹੋ ਗਿਆ ਸ਼ੂਜ਼।
ਗਾਇਸ, ਮੇਰੀ ਆਈਡੀ ਦੇਖ ਬਾਈ।
ਚੱਲ ਕੋਈ ਨਾ। ਤੇ ਚਲੋ ਠੀਕ ਹੈ ਗਾਇਸ, ਓਕੇ ਬਾਏ।
ਬਾਏ।
ਉਹ ਤੇਰੀ ਭੈਣ ਤੋਂ ਕਾਲੂ ਕੰਮ ਕਰਨਾ ਸਿੱਖ ਰਿਹਾ, ਮੰਮੀ ਇੱਧਰ ਸਿਖਾ ਰਹੇ ਨੇ।
ਆ ਉੱਪਰ ਨੂੰ ਕਰ ਰਹਾ ਆ ਆ ਸੈਂਟਰ ਵਾਲਾ
ਨੰਬਰ ਤੇ।
ਤਾਂ ਇੱਥੇ ਲੱਗੇ ਕੰਮ ਕਰਨ।
ਕਰਸਰ ਘੁਮਾ, ਹੋਰ ਘੁਮਾ, ਹੋਰ ਕੇ ਚੱਕ
ਇਹ ਕੰਮ ਕਿੱਦਾਂ ਦਾ ਫੀਲ ਹੋ ਰਿਹਾ?
ਨਹੀਂ, ਪੱਲੇ ਤਾਂ ਤੁਹਾਡੇ ਫੇਰ ਨਹੀਂ ਕੁਛ ਪੈਣਾ।
ਚੱਕ ਤਾਂ ਨੂੰ। ਹਾਂ ਠੀਕ ਆ, ਠੀਕ ਆ। ਇੱਥੇ ਸਿਲੈਕਟ ਵਾਹੀਕਲ ਤੇ ਕਰ।
ਉਹ ਤੇਰੇ ਨਾਲ ਵੱਧ ਕਮਾਉ ਉਹਦੇ ਚ।
ਕਿਹੜਾ ਸਕੂਟਰ?
ਇਹ ਹੈਗਾ ਵਾ
ਸਕੂਟਰ, ਮੋਪੇਡ,
ਮੈਂ ਕਸਟਮਰ ਦੇ ਕੇ ਆਈ ਹਾਂ।
ਇੱਕ ਮਿੰਟ, ਮਾਐਸਟਰੋ ਆ, ਸਕੂਟਰ ਹੀ ਆ।
ਸਕੂਟਰੀ ਸਕੂਟਰੀ
ਨਹੀਂ ਨਹੀਂ, ਸਕੂਟਰ ਹੀ ਨਹੀਂ, ਉਹ ਸਕੂਟਰ ਚ ਆਊਗਾ।
ਮੋਪੇਡ ਵੀ ਹੈ।
ਨਹੀਂ, ਮੋਪੜ ਨਹੀਂ ਹੈ ਇਹ।
ਰੋਪੜ ਕੀ ਹੁੰਦਾ ਵਾ? ਰੋਪੜ ਤਾਂ ਸੁਣਿਆ।
ਉਹ ਲੂਨਾ।
ਨਹੀਂ ਨਹੀਂ ਸਕੂਟਰ ਨਹੀਂ, ਉਹ ਟੂ ਵੀਲਰ ਆ।
ਤੇ ਦੋਸਤੋ ਕੰਮ ਕਰ ਲੈਣ, ਫਿਰ ਮਿਲਦੇ ਤੁਹਾਨੂੰ ਆਪਾਂ।
ਗਾਇਜ਼ ਆ ਦੇਖ ਲਓ, ਮੈਂ ਇੰਨੀ ਸਫਾਈ ਕਰਤੀ ਆ। ਸਾਡੀ ਜਨਤਾ ਹੈਗੀ ਬਾਹਰ ਸਾਰੀ, ਆਜੋ ਤੁਹਾਨੂੰ ਦਿਖਾਈਏ। ਆਜੋ ਆਜੋ ਬਾਹਰ ਆਜੋ। ਆ ਬਾਹਰ ਵੀ ਮੈਂ ਸਫਾਈ ਕਰਤੀ ਆ। ਜੇ ਇੰਨੀ ਸਫਾਈ ਇਹ ਸਾਰੇ ਰੱਖਣਗੇ ਨਾ, ਮੈਂ ਇਹਨਾਂ ਨੂੰ ਸਫਾਈ ਰੱਖਣ ਦਾ ਅਵਾਰਡ ਦਊਂਗੀ। ਆਹ ਦੇਖੋ ਬਾਂਦਰ ਕਿੱਥੇ ਚੜਿਆ ਹੋਇਆ ਹੈਗਾ। ਸਾਡੇ ਘਰ ਬਾਂਦਰ ਆ ਗਏ ਨੇ, ਬਾਂਦਰ ਆ ਦੇਖੋ ਦੀਂਦੇ ਆ ਨਾ ਤੁਹਾਨੂੰ।
ਇੱਕ ਇੱਧਰ ਪਿਆ, ਇੱਕ ਇੱਧਰ ਆ, ਇੱਕ ਉੱਧਰ
ਇੱਕ ਬੰਦਾ ਆਹ ਦੇਖੋ, ਅੱਛਾ ਉੱਧਰ ਬੈਠਾ ਵਾ ਉਹ।
ਉੱਧਰ ਉੱਧਰ ਉੱਧਰ
ਗਾਈ ਦੇਖੋ ਕੱਪੜੇ ਤਹਾਂ ਲਾਉਣ ਲੱਗੇ ਹੋਏ ਨੇ ਦੋਨੇ ਜਣੇ।
ਤੋ ਗਾਇਸ ਯੋ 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 ਤੋ ਗਾਇਸ ਅੱਜ ਮੈਂ ਸਪਾਈ ਬਣਿਆ ਹੋਇਆ ਵਾਂ, ਕਿਸੇ ਨੂੰ ਮਦਦ ਚਾਹੀਦੀ ਹੈ ਤਾਂ ਮੈਨੂੰ ਦੱਸੋ, ਮੈਂ ਚੋਰ ਹਾਂ।
ਇੱਕ ਬਾਂਦਰ ਆ ਉੱਤੇ ਖੜਾ ਵਾ।
ਓਏ ਦੋਸਤੋ
ਇਹ ਇਹ ਚੋਰੀ ਕਰਨ ਦੀ ਪ੍ਰੈਕਟਿਸ ਕਰ ਰਿਹਾ ਹੈ।
ਦੋਸਤ
ਸਾਡੇ ਘਰੇ ਜੇ ਚੋਰੀ ਹੋ ਗਈ ਤਾਂ ਆਹ ਦੋ ਚੋਰ, ਆਹ ਵਾਲੇ ਦੋ ਚੋਰ ਪੱਕੇ ਨੇ ਇਹ।
ਤੇ ਗਾਇਸ ਮੈਨੂੰ ਸਿਗਨਲ ਮਿਲ ਚੁੱਕਾ ਹੈ, ਮੇਰਾ ਸਾਥੀ ਆ ਚੁੱਕਾ, ਆ ਗਿਆ ਮੇਰਾ ਸਾਥੀ, ਸਾਥੀ ਆ ਗਿਆ ਮੇਰਾ। ਹਾਂਜੀ, ਹਾਂ
ਓਏ
ਹੈਲੋ ਗਾਇਸ,
ਠੀਕ ਹੈ ਗਾਇਸ, ਇਹ ਦੋ ਚੋਰ ਜੇ ਸਾਡੇ ਘਰੇ ਬਾਈ ਚਾਂਸ ਚੋਰੀ ਹੋ ਜਾਂਦੀ ਹੈ ਤਾਂ ਅਸੀਂ ਇਹਨਾਂ ਦਾ
ਇੱਕ ਹੋਰ ਆ ਗਿਆ।
ਮੇਰੇ ਬਿਨਾ ਕਰ ਲਓ, ਮੇਰੇ ਬਿਨਾ ਕਰ ਲਓ।
ਨਾਮ ਲਾਵਾਂਗੇ। ਆ ਆ ਘਰ ਦਾ ਭੇਤੀ ਲੰਕਾ ਢਾਵੇ, ਆ ਘਰ ਦਾ ਬੰਦਾ ਵੀ ਵਿੱਚ ਆ ਗਿਆ ਗਾਇਸ,
ਉਹ ਗਾਣੇ ਬੰਦ ਕਰ ਗਿਆ।
ਇਹ ਵੀ ਵਿੱਚ ਹੀ ਆ। ਜੇ ਚੋਰੀ ਹੋ ਗਈ ਬਸ ਤੁਸੀਂ ਨਹੀਂ ਤਿੰਨੇ ਬਚਦੇ।
ਫੋਟੋ ਖਿੱਚਿਆ ਨਾ
ਮੈਂ ਤੁਹਾਨੂੰ ਦੱਸਤਾ, ਮੇਰੇ ਕੋਲੇ ਪੁਰਾਣੇ ਨੋਟ ਪਏ ਆ ਦੋ ਦੋ ਹਜ਼ਾਰ ਦੇ, ਜੇ ਕਿਤੇ ਚੋਰੀ ਹੋ ਗਏ ਤੁਸੀਂ ਨਹੀਂ ਬਚਣਾ।
ਗਾਇਸ ਕੀ ਆ ਝਾੜ
ਪੁਰਾਣੇ ਨੋਟ ਕਿੱਥੇ ਆ?
ਘੱਟੋ ਘੱਟ ਪੰਦਰਾਂ ਸੋਲਾਂ ਲੱਖ ਰੁਪਇਆ ਪਿਆ ਗਾਇਸ।
ਚੂਚੀਆਂ ਕੀ
ਸਾਰੇ ਅੱਛਾ ਚੋਰੀ ਕਰਨੀ ਤਾਂ
ਅਸੀਂ ਬੰਦਾ ਲੁੱਟ ਕੇ ਭੇਜ ਦੇਣਾ।
ਅਸੀਂ ਬੰਦਾ ਲੁੱਟ ਕੇ ਭੇਜਾਂਗੇ।
ਇਹ ਚੂਚੀ ਹਾਲਾ ਕੈਸ਼ ਖਾ ਆ ਕਰ ਆ ਕਰ ਅੰਮੀ ਆ ਕਰ
ਚੂਚੂ ਹੁੰਦਾ ਨਾ।
ਮੈਂ ਲੱਪੜ ਮਾਰੂ ਮੂੰਹ ਤੇ ਜੇ ਕੁੜੀ ਦੇ ਮਾਰਿਆ ਸ਼ੀਸ਼ੇ ਚ ਨਾ ਜੀ, ਹਨਾ ਧਿਆਨ ਰੱਖ।
ਆ ਕਰ ਆ ਕਰ।
ਮਨਿੰਦਰ ਹੱਟ ਜਾ ਯਾਰ, ਥੱਲੇ ਖਲਾਰਾ ਨਾ ਪਾ। ਮੈਂ ਗਾਇਸ ਹੋਮ ਟੂਰ ਬਣਾਉਣ ਲਈ ਸਾਰੀ ਸਫਾਈ ਕਰਾਈ ਆ ਕਿ ਆਪਾਂ ਹੋਮ ਟੂਰ ਪਾਉਣਾ ਏ ਤੇ
ਤੂੰ ਆ ਕਰ, ਤੂੰ ਉਧਰ ਨੂੰ ਮੂੰਹ ਕਰ,
ਗਾਇਸ ਪਿੱਛੇ
ਆਪਾਂ
ਤੂੰ ਤੂੰ ਉਧਰ
ਇਹ
ਆਪਾਂ ਨੈਕਸਟ ਵਲੌਗ 'ਚ
ਨੂੰ ਮੂੰਹ ਕਰ ਤੂੰ।
ਕਾਰਨਰ ਲਿਖਿਆ ਹੈ
ਜਿਹੜਾ ਹੋਮ ਟੂਰ ਪਾਵਾਂਗੇ, ਆਹ ਵਲੌਗ ਤੁਸੀਂ ਇੰਜੋਏ ਕਰੋ ਤੇ ਨੈਕਸਟ
ਜਿੱਥੇ ਸਾਡੀ ਪੈਰ ਰੱਖਣ ਵਾਲੀ ਸੀ।
ਮੰਮਾ
ਵਲੌਗ ਪੱਕਾ ਹੋਮ ਟੂਰ ਦਾ ਆਏਗਾ ਨੈਕਸਟ ਵਲੌਗ।
ਮੰਮਾ ਪਿੱਛੇ ਚਿੱਟਾ ਜਿਹਾ ਚਾਹੀਦਾ ਹੁੰਦਾ।
ਤੇ ਫੇਰ ਕੀ ਆ, ਤੇ ਬਹਿ ਜਾ ਆ ਕੇ, ਤੂੰ ਬਹਿ ਜਾ, ਆ ਜਾ।
ਬਹਿ ਜਾ ਆਵਾ
ਮੈਂ ਤਾਂ ਕੁਝ ਖਾਦਾ ਹੀ ਨਹੀਂਗਾ, ਤੂੰ ਖਾਦਾ ਚੋਰੀ ਚੋਰੀ।
ਖਾ ਲੋ ਵਿੱਚ ਕੱਢ ਕੇ ਖਾ ਲੋ ਖਾ ਲੋ ਖਾ ਲੋ ਫਰੈਸ਼ ਫਰੈਸ਼।
ਕੁੱਤੇ
ਉਹ ਚੂਚੂ ਦੇ ਦਿੰਦਾ
ਹਾਏ ਕੁੱਤਿਆ ਮੱਝਾਂ ਕੱਟ ਗਿਆ ਏ।
ਆਪੇ ਹੀ ਮਾਰ ਰਿਹਾ ਸੀਗਾ
ਮੈਂ ਤਾਂ ਕੁਝ ਕੀਤਾ, ਮੈਂ ਲੱਤ ਕੀਤੀ ਸੀ ਉਹਦੇ ਬਸ।
ਸਾਡੇ ਨਾਲ ਪੰਗਾ ਲੈਣ ਤੋਂ ਪਹਿਲਾਂ ਸੋਚ ਵੀ ਲਿਆ ਕਰੋ।
ਚੋਰ ਇੱਕ ਨੰਬਰ।
ਹਾਂ ਫਿਰ ਹੈਗੀ ਆ ਤੇ ਹੈਗੀ ਆ, ਜੇ ਮੇਰੇ ਵੱਜ ਗਈ ਤੂੰ ਬਚਦਾ ਨਹੀਂ।
ਬੋਲੇਗਾ ਜ਼ਿਆਦਾ ਬੋਲੇਗਾ ਜ਼ਿਆਦਾ ਬੋਲੇਗਾ। ਹਾਂ ਤੂੰ ਕਹਿੰਦੀ ਸੀ
ਚੂਚੂ
ਆਇਆ
ਨੇੜੇ ਤੂੰ ਵੀ ਨੇੜੇ
चोर के हाथ बहुत लंबे होते हैं, ਤੇ
ਆਇਆ
ਕਾਨੂੰਨ ਦੇ
ਮਾਰ ਲੈ ਫੜ ਲੂੰਗਾ ਮੈਂ।
ਕਾਨੂੰਨ ਕੇ ਹੱਥ ਵੀ ਬਹੁਤ ਲੰਬੇ ਹੋਤੇ हैं।
ਮੈਂ ਖਿੱਚਣਾ ਲੈ ਪਟਾਕਾ ਹੀ ਪੈ ਜਾਣਾ।
हाथ ਕਾਨੂੰਨ ਕੇ।
ਆ ਨਹੀਂ, ਸਾਡੇ ਨਹੀਂ ਮਾਰਨਾ।
ਅੱਛਾ ਅੱਛਾ ਤੁਹਾਡੇ ਨਹੀਂ ਮਾਰਨਾਗਾ ਕੁੱਤੇ। ਇਹ ਗਾਂਧੀ ਜੀ ਕੇ ਤਿੰਨ ਬੰਦਰ ਨਾ, ਇਹਨਾਂ ਨੂੰ ਤਾਂ ਮੈਂ ਵੱਢ ਹੀ ਦੇਣਾ। ਇਹ ਤਿੰਨਾਂ ਨੇ ਕਾਲੀਆਂ ਕਾਲੀਆਂ ਪੈਂਟਾਂ ਪਾਈਆਂ, ਪੱਕਾ ਕਾਲੇ ਕੱਛਾਂ ਵਾਲੇ ਲੱਗਦੇ ਤੁਹਾਨੂੰ,
ਓਏ ਗਾਇਸ ਕੀ ਮੈਚਿੰਗ ਮੈਚਿੰਗ
ਓ ਕਾਲੀਆਂ ਮੈਂਟਾਂ ਵਾਲੇ ਕੱਸੇ ਨਹੀਂ ਕਾਲੇ
ਕਾਲੇ ਕੱਛੇ ਵਾਲੇ ਆ ਗਏ।
ਨਹੀਂ ਮੰਮੀ, ਪੈਂਟਾਂ ਕਾਲੇ ਨੇ, ਕੱਛੇ ਫੁੱਲਾਂ ਵਾਲੇ ਨੇ।
ਆ ਦੇਖ, ਆ ਦੇਖ, ਤੇਰੀ ਤਾਂ ਮੈਂ ਤੇਰੀ ਤਾਂ ਮੈਂ ਲੱਤ ਹੀ ਵੱਢ ਦੇਣੀ ਆ, ਦੇਖੀ ਲੱਤ ਹੀ ਵੱਢ ਦੇਣੀ ਆ ਤੇਰੀ ਤਾਂ ਕੁੱਤੇ।
ਆ ਆ
ਬੈਪਿੰਗ ਹੋ ਗਿਆ।
ਆ ਸ਼ੂਜ਼ ਛੱਬੀ ਸੌ ਦੇ ਬੂਟ ਪਾਏ ਨੇ, ਐ ਨਹੀਂ ਪਾਏ।
ਅੱਛਾ
ਆ
ਪੈਰ ਤੋਂ ਪਾਏ ਨੇ ਆੜੀ।
ਤੇ ਉਹ ਡੇਢ ਕਰੋੜ ਦੇ ਬੂਟ ਨੇ ਪੰਜ ਪੰਜ।
ਵੀਰੇ ਵੀਰੇ ਵੀਰੇ
ਕੂਲਰ ਲੱਗਿਆ
ਗਾਇਜ਼, ਇਹਨਾਂ ਦਾ ਦਿਮਾਗ ਹਿੱਲ ਗਿਆ ਹੋਇਆ ਵਾ।
ਗਰਮੀ 'ਚ ਹੀਟਰ, ਸਰਦੀਆਂ 'ਚ ਕੂਲਰ।
ਗਾਇਜ਼, ਤੁਸੀਂ ਇਹਨਾਂ ਤੇ ਯਕੀਨ ਨਹੀਂ ਕਰਨਾਗਾ, ਇਹ ਕੀ ਬੋਲਦੇ ਆ ਇਹਨਾਂ ਬਾਰੇ ਆਪਾਂ।
ਤੋ ਗਾਇਸ, ਪਹਿਲਾਂ ਤਾਂ ਆਹ ਦੱਸੋ, ਸਾਡੀ ਸ਼ਕਲ ਸਾਫ਼ ਆ ਰਹੀ? ਪਿੱਛੇ ਸੂਰਜ ਹੈ ਕਿਉਂਕਿ ਸੂਰਜ ਮਾਮਾ ਜੀ ਅੱਗੇ ਆਇਓ।
ਕੋਈ ਗੱਲ ਨਹੀਂ ਗਾਇਜ਼। ਗਾਇਜ਼, ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਅਮਰ ਨੇ ਜਾਣਾ ਹੋਇਆ ਨਾ, ਉਹ ਚਾਬੀ ਲੱਭੂਗਾ ਤੇ ਚਾਬੀ ਆ ਦੇਖੋ ਮੇਰੇ ਕੋਲੇ ਆ ਗਾਇਜ਼।
ਆ ਦੇਖੋ ਜੀ, ਸੂਰਜ ਚਾਚਾ ਮੇਰੇ ਮਾਮਾ ਕਰਦੇ
ਯੈਸ, ਆਪਦੀ ਜੇਬ ਚ ਵਾਲਾ ਇੱਥੇ ਪਾ ਦੇ, ਪਾ ਦੇ। ਆ ਚੱਕ, ਸਰਾਣੇ ਚ ਪਾਤੀ। ਆਪਾਂ ਹੁਣ ਲੱਭਣਗੇ ਚਾਬੀ ਕਿੱਥੇ ਹੈ। ਚਲੋ ਜੀ, ਇਹ ਤਾਂ ਸਫਾਈ ਹੋ ਗਈ। ਮੇਰੀ ਜਾਨ ਤੂੰ ਏ।
ਗਾਇਜ਼, ਇਹਨਾਂ ਨੇ ਪਤਾ ਕੁਛ ਕੀਤਾ ਵਾ, ਪਰ ਮੈਨੂੰ ਪਤਾ ਨਹੀਂ ਕੀ ਕੀਤਾ।
ਕੀ ਕੀਤਾ ਵਾ?
ਪੈਂਟ ਚਿੱਟੀ ਹੋ ਗਈ, ਚਿੱਟੀ।
ਨਹੀਂ, ਕੀ ਕੀਤਾ ਵਾ?
ਕੁਛ ਲੁਕੋਇਆ ਲੁਕੋਇਆ ਤੁਸੀਂ ਉਹਨੂੰ ਦਿਖਾਉਂਦੇ ਪਏ ਸੀਗੇ।
ਹਮ ਉਹ ਲੁਕੋਇਆ ਸਾਂ ਸੀ। ਕੀ ਲੁਕਾਉਣਾ ਹੈਗਾ ਸਾਡੇ ਕੋਲ ਕੁਛ? ਲੁਕੋ- ਮੈਂ ਉਹਨੂੰ ਕੁਛ ਦੱਸਦੀ ਪਈ ਸੀਗੀ, ਹਨਾ ਚੂਚੂ?
ਪਤਾ ਮੈਨੂੰ। ਨੀਂਦ ਆਉਂਦੀ ਹੈ ਮੈਂ ਸੌਂ ਜਾਂਦਾ।
ਵਾਲੇ ਆਵੇ ਦਿਲ ਦੇ ਕਾਲੇ ਆਵੇ।
ਗਾਇਸ, ਹਾਂ ਹਾਂ, ਉਹ ਚੱਲੇ ਪਰੇ ਹੱਟ। ਆਏ ਹਾਂ, ਮੇਰੇ ਸਾਹ ਕੁੱਟਿਆ ਗਿਆ ਕੁੱਤਿਆ। ਗਾਇਸ, ਇਹ ਦਿਮਾਗ ਮਾਰਦੇ ਆ। ਥੋੜੀ ਜੀ ਥੋੜੀ ਦੇਰ ਰੁੱਕ ਕੇ ਮਿਲਦੇ ਆ। ਗਾਇਸ, ਇਹ ਪ੍ਰੈਕਟਿਸ ਕਰਾਉਂਦਾ ਚੂਚੂ ਨੂੰ, ਚੂਚੂ ਨੂੰ ਪ੍ਰੈਕਟਿਸ ਕਰਾਉਂਦੇ ਆ ਵੀਡੀਓ ਬਣਾਉਣ ਦੀ।
ਤੂੰ ਹੋ ਗਿਆ ਚੂਚੂ ਚੂਚੂ ਚੂਚੂ।
ਹਾਂ, ਇੱਧਰ ਕਾਹਦੀ ਤਿਆਰੀ ਹੋ ਰਹੀ ਹੈ? ਸ਼ੂਟ ਹੋਣ ਲੱਗਿਆ। ਮੈਂ ਤੁਹਾਨੂੰ ਦੱਸਦੀ ਗੱਲ, ਜੇ ਸਾਡੇ ਘਰੇ ਰਹਿਣਾ ਇੰਨੀ ਸਫਾਈ ਹੋਣੀ ਚਾਹੀਦੀ ਆ।
ਤਾਂ ਦੋਸਤੋ
ਮੈਂ ਇਹ ਤੋਂ ਵਾਧੂ ਹੋ ਗਈ ਟੈਨਸ਼ਨ
ਗਾਇਜ਼,
ਇਹ ਗਾਇਸ ਦੇਖ ਲਓ, ਵਲੌਗ 'ਚ ਮੰਨਿਆ ਮੈਂ, ਜੇ ਕਿਤੇ ਸਫਾਈ ਨਾ ਹੋਈ ਨਾ ਤੇ
ਤੇ ਪਾ ਵੀ ਲੈਣਾ।
ਨਹੀਂ ਯਾਰ, ਇਹ ਤਾਂ ਕਰਦਾ ਤਾਂ ਪੋਚੇ ਵੀ ਲਾ ਦਿੰਦਾ ਗੰਦ ਹੋਵੇ ਤਾਂ।
ਛਿੱਤਰ ਪਰੇਡ ਹੋਣੀ। ਇਹ ਤਾਂ ਕਰਦਾ, ਉਹਨੂੰ ਲਾ ਥੱਲੇ ਉਹ ਬਾਜੇ ਨੂੰ। ਬੇ ਬਾਜਿਆ, ਓਏ ਪੰਡਾ
ਦੋ ਚੋਰ ਫੜੇ ਗਏ, ਇੱਕ ਉੱਥੇ ਹੀ ਰਹਿ ਗਿਆ।
ਕਾਲੂ
ਅਮਰ ਥੱਲੇ ਹੋਈ ਏ
ਚੋਰ
ਹੁਣ ਮੇਰੀ ਜਾਨ ਤੇ ਪੈ ਗਈ ਆ।
ਦੇਖ ਉਹਦੇ ਉਹਦੇ ਸੁਣ ਗਿਆ ਗਾਇਸ, ਸੁਣ ਗਿਆ ਇਹਨੂੰ। ਦੇਖ ਕਿੱਥੇ ਬੈਠਾ ਹੈ। ਇਹਨੂੰ ਇਹਨੂੰ ਥੱਲੇ ਲਾ। ਤੈਨੂੰ ਮੈਂ ਦੱਸਿਆ ਵੀ ਸਾਡੇ ਘਰੇ ਜਦੋਂ ਆਉਣਾ ਵਾ ਤਾਂ ਇੰਨੀ ਸਫਾਈ ਹੋਣੀ ਚਾਹੀਦੀ ਆ, ਗੰਦ ਨਹੀਂ ਪਾਉਣਾ ਤੁਸੀਂ ਆ ਕੇ। ਆ ਕਹਿੰਦਾ ਮੈਂ ਤਾਂ ਕਰ ਦੂੰਗਾ।
ਪਰੇ ਵੀ ਪਰੇ, ਗੁੱਸਾ ਦਿਲਾ ਰਿਹਾ।
ਗੁੱਸਾ ਦਿਲਾ ਰਿਹਾ, ਕਹਿੰਦਾ ਮੈਨੂੰ ਗੁੱਸਾ ਦਿਲਾ ਰਿਹਾ। ਦੇਖੀ ਦੇਖੀ, ਛਾਲ ਮਾਰੂਗਾ, ਛਾਲ ਮਾਰੂਗਾ ਗਾਇਸ, ਦੇਖ ਕੇ।
ਬਈਏ।
ਆਹ ਦੇਖੀ ਕੀ ਕਰਦਾ, ਬਾਂਦਰ ਹੈ ਬਾਂਦਰ।
ਤੇਰੀ ਭੈਣ ਦੀ ਤਾਂ
ਮੇਰੀ ਜਾਨ ਜਾ ਰਹੀ ਹੈ। ਮੈਂ ਆਇਆ ਮਾਂ, ਅੱਜ ਮੈਂ ਜਾਨ ਦੇ ਦੇਣੀ ਹੈ।
ਛਾਲ ਮਾਰੂਗਾ, ਦੇਖੋ।
ਸੁਸੂ ਮੈਂ ਸੁਸਾਈਡ ਕਰਨ ਲੱਗਾ।
ਸੁਸਾਈਡ ਸਗਾਈ।
ਪਰੇ ਹੋ ਜਾ ਗਾਇਸ, ਮੈਂ ਚੱਲਾ।
ਤੈਨੂੰ ਤੈਨੂੰ ਗਲਤ ਗੱਲ ਲੱਗੀ ਨਾ ਸਹੀ।
ਮੈਂ ਸੁਸਾਈਡ ਕਰ ਲਈ।
ਚੱਲ ਜਾ ਹੁਣ।
ਸਫਾਈ ਕਰ ਲਈ।
तो गाइस, आ जाओ, ਮੈਂ ਠੀਕ ਹੋ ਗਿਆ। तो ਪਹਿਲਾਂ ਤਾਂ ਆਪਾਂ ਚੈੱਕ ਕਰੀਏ ਮੈਂ ਕਿੱਦਾਂ ਦਾ ਲੱਗਣ ਡਿਆ।
ਕੱਪੜੇ ਝਾੜ ਪਿੱਛੋਂ ਬਸ।
ਹਾਏ, ਸਾਰਾ ਚਿੱਟਾ ਹੋ ਗਿਆ ਪਿੱਛੋਂ ਮਾਮਾ, ਸਾਰਾ ਹੀ ਚਿੱਟਾ ਹੋ ਗਿਆ।
ਗਾਇਸ।
ਹੋਰ ਜ਼ੋਰ ਦੀ।
ਜਾ ਯਾਰ, ਸਾਰੀ ਸਕੀਮ ਹੀ ਖਰਾਬ ਹੋ ਗਈ ਆ। ਫੜੀ ਆ ਭੈਣ, ਉਹ ਫੜੀ ਪਾ ਵਾ ਘਰੇ ਚੱਲ ਗਿਆ, ਮਤਲਬ ਸਾਡਾ ਮੇਨ ਬੰਦਾ ਘਰੇ ਚੱਲ ਗਿਆ ਵਾ ਤੇ ਸਾਡਾ ਕੋਲਾ ਆਇਆ ਵਾ।
ਵੀਰੇ ਕੀ ਆ ਯਾਰ?
ਕੋਲੂ ਜੀ ਗਾਇਸ, ਇਹ ਸ਼ੁੱਧ ਕੱਚੀ ਨੀਂਦਰ ਉੱਠ ਗਿਆ ਵਾ ਤੇ ਗਿੰਨੀ ਸਾਡਾ ਮੂੰਗਫਲੀ ਖਾ ਰਿਹਾ ਵਾ। ਤੇ ਮੰਮੀ ਤੁਸੀਂ ਕਰ ਰਹੇ ਹੋ?
ਪਹਿਲਾਂ ਵਲੌਗ ਸਟਾਰਟ ਕਰ ਲਓ।
ਕੀਤਾ ਤਾਂ।
ਜ਼ਿਆਦਾਤਰ ਤਾਂ ਮੂੰਗਫਲੀਆਂ ਖਾਂਦੇ
ਚਾਹ ਪੀਣੀ ਆ?
ਹਾਂ, ਮੈਂ ਵੀ ਪੀਊਂਗਾ।
ਦਿਖੂਗਾ ਕहीं, ਜ਼ਿਆਦਾਤਰ ਇਹ ਮੂੰਗਫਲੀਆਂ ਖਾਂਦੇ ਦਿਖੂਗਾ।
ਨਹੀਂ, ਮੈਂ ਡਾਈਟ ਤੇ ਨਹੀਂ, ਮੈਂ ਪੀ ਲੂੰਗਾ। ਚੱਲ ਗਾਇਸ,
ਯਾਰ ਲਾਈਨ ਬੋਲਣੀ ਹੈ, ਮੈਂ ਫੜੀ ਦਿੱਤੇ।
ਦਾ ਕੋਲੂ ਕਿੱਦਾਂ ਸੋਹਣਾ ਲੱਗਦਾ ਵਾ।
ਚੱਲ ਉਹਨਾਂ ਦੇ ਨਾਲ ਮੁੰਡੇ ਨੂੰ
ਤੇ ਮੈਂ ਦੇਖ ਰਿਹਾ ਤੂੰ ਕੀ ਕਰਦਾ ਪਿਆ ਸੀਗਾ, ਉਹਦਾ ਕੰਨ ਖਾਈ ਜਾਂਦਾ ਵਾ। ਜਦ ਤੱਕ ਸਾਡੀ ਮੰਮਾ ਛੋਨੇ ਜੇ ਆ ਸਾਡਾ ਕੋਲਾ ਕੁੱਕਲੇ ਖਾਂਦਾ, ਤੂੰ ਕੋਹਨ ਤੋਂ ਕੁੱਕਲੇ ਖਾਣ ਲੱਗ ਗਿਆ ਹੈ। ਮੈਨੂੰ
ਇੱਧਰ ਦੇਖ, ਇਹਨੂੰ ਪੂਰਾ ਮਿਰਚਾਂ ਲੱਗੇ। ਦੇਖ ਰੀਤ ਨੇ ਇੱਧਰ ਨੂੰ ਕੀਤਾ, ਦੇਖ ਇੱਧਰ, ਇੱਧਰ ਦੇਖੀ, ਇਹ ਮੇਰੇ ਨਹੀਂ ਹੁੰਦਾ ਵਾ।
ਕਿੱਥੇ ਗਈ ਮੰਮਾ?
ਆਜੋ ਮੇਰਾ ਗਾਜ,
ਆ ਲੈ ਗੁਰੀ।
ਗੁਰਬੀ ਜੋ ਮੰਮਾ ਕੋਲ ਚੀਜੀ।
ਮੇਰੇ ਕੋਲ ਵੀ ਚੀਜ਼ੀ ਹੈ।
ਮਿਰਚਾਂ ਲੱਗਦੀਆਂ, ਜੀਭਾਂ ਕੱਢਦਾ। ਤਾਂ ਦੋਸਤੋ ਮੋਟੀ ਆ ਗਈ ਮੋਟੀ। ਦੋਸਤੋ ਦੋਸਤੋ ਅੱਜ ਵਿਚਾਰੇ ਨਾਲ ਬੜੀ ਮਾੜੀ ਹੋਈ।
ਓਏ ਟਿੱਡੂ ਕਿੱਥੇ ਆ?
ਦੋਸਤੋ ਚੱਲ ਤੁਹਾਨੂੰ ਬਾਅਦ ਚ ਮਿਲਦੇ ਆ।
ਗਾਇਸ, ਹੁਣ ਤੁਹਾਨੂੰ ਪਤਾ ਅਮਰ ਚਾਬੀ ਲੱਭਦਾ ਪਿਆ, ਠੀਕ ਹੈ
ਮੈਨੂੰ ਪਤਾ ਸੀ ਸਾਡੇ ਕੋਲ ਆ।
ਗਾਇਸ? ਤੁਹਾਨੂੰ ਪਤਾ ਨਾ ਕਿੱਥੇ ਆ, ਆਪਾਂ ਦੱਸਣਾ ਨਹੀਂ, ਠੀਕ ਹੈ?
ਚਲੋ ਠੀਕ ਹੈ, ਚਲੋ ਦੋਸਤੋ ਬਾਅਦ ਚ ਮਿਲਦੇ ਹਾਂ ਫਿਰ।
ਤੁਹਾਨੂੰ ਪਤਾ ਬਸ, ਇਹਨੂੰ ਵੀ ਨਹੀਂ ਦੱਸਣਾ, ਇਹ ਦੱਸ ਦੂਗਾ ਨਹੀਂ।
ਰੁਕੋ ਦੋ ਮਿੰਟ। ਚੰਗਾ ਚੰਗਾ ਨਾ ਦੱਸੋ ਸੀ, ਮੈਂ ਵਲੌਗ ਚ ਦੇਖ ਲੈਣਾ। ਬਾਏ ਬਾਏ ਦੋਸਤੋ।
ਚਾਬੀ ਕਿੱਥੇ ਆ?
ਸੌਣ ਲੱਗੇ ਬੁੱਬੂ ਨਹੀਂ
ਇਹਦੇ ਕੋਲ ਆ, ਇਹਦੇ ਕੋਲ ਆ।
ਉਹਨਾਂ ਕੋਲ ਹੀ ਆ ਚਾਬੀ।
ਵੀਰੇ। ਸੋ ਉਹ ਸੌਣ ਲੱਗੇ, ਸੌਰੀ ਕਹਿਣ ਲੱਗੇ, ਸੌਣ ਲੱਗੇ।
ਅਰੇ ਤੁਹਾਡੇ ਕੋਲ ਹੀ ਆ।
ਹੈਗੀ ਆ, ਦੇ ਇਹਦੇ ਕੋਲ ਆ, ਇਹਦੇ ਕੋਲ ਆ, ਕਹਿੰਦਾ ਹੈਗੀ ਆ।
ਹੈਗੀ ਆ। ਆ ਦੇਖੋ, ਹੈਗੀ ਆ, ਹੈਗੀ ਆ, ਦੇਖੋ ਜੀ।
ਆ ਫੜੀ ਫੋਨ। ਗਾਇਸ, ਤੁਹਾਡੇ ਕੋਲ ਹੈਗੀ ਆ?
ਆ ਹੈਲੋ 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 ਕਰ ਹੈਲੋ।
ਗਾਇਸ, ਤੁਹਾਡੇ ਕੋਲ ਚਾਬੀ ਹੈਗੀ ਆ? ਦੱਸ ਦੋ।
ਹਾਂ, ਚੱਲ ਦੇ ਦੇ ਚਾਬੀ, ਦੇ ਚਾਬੀ ਦੇ।
ਹੈਗੀ ਆ, ਹੈਗੀ ਆ, ਇਹਦੇ ਕੋਲ ਹੈਗੀ ਆ। ਚੱਲ ਦੇ ਦੇ, ਚੱਲ ਦੇ ਦੇ ਪੁੱਤਰ, ਦੇ ਦੇ ਮੁੱਟੂ, ਦੇ ਦੇ।
ਓਏ ਚਾਬੀ ਦੇ।
ਕਿੱਥੇ ਆ ਚਾਬੀ? ਦੱਸ ਦੇ।
ਓਏ ਹੋਏ, ਇੱਥੇ। ਓ ਯਾਰ ਚੀਬੇ,
ਆ ਬੂਟ ਥੱਲੇ ਕਰ ਲੈ।
ਚਾਬੀ ਦੇ ਯਾਰ।
ਯਾਰ ਮੈਨੂੰ ਆਪ ਹੀ ਪਤਾ ਨਹੀਂ, ਮੈਨੂੰ ਕਿਹਾ ਵੀ ਚਾਬੀ ਘਰੇ ਆ। ਅੰਮਾ ਇਹ ਦੱਸਣਾ ਕਿੱਥੋਂ ਮੈਂ
ਕਿਹਨੇ ਕਿਹਾ?
ਚੂਚੂ ਨੇ।
ਆ ਆ ਫੋਨ ਫੜ, ਆ ਫੋਨ ਫੜ ਲੈ, ਫੋਨ ਫੜ ਲੈ।
ਆ ਫੋਨ ਫੜ ਮੈਂ ਕਿਹਾ ਤੈਨੂੰ ਫੜਾਵਾਂ ਕਿਆ ਫੜਾਵਾਂ?
ਪੂਰਾ ਦੋ ਮੈਂ ਬੋਲੋ।
ਹਾਂ, ਫੋਨ ਤੋਂ ਪਤਾ ਲੱਗ ਜੂ ਕਿੱਥੇ ਆ ਚਾਬੀ। ਆ ਓਪਨ ਹੋ ਗਿਆ।
ਰੁਕ ਜਾ ਰੁਕ ਜਾ,
ਇਹ ਗਾਇਸ ਅਲਮਾਰੀ 'ਚ ਚਾਬੀ ਲੱਭਣ ਲੱਗਿਆ। ਚੱਲ ਮੈਂ ਮੰਨ ਲਿਆ, ਠੀਕ ਹੈ, ਚਾਬੀ ਮੇਰੇ ਕੋਲੇ ਆ। ਗਾਇਸ, ਤੁਹਾਨੂੰ ਪਤਾ ਨਾ ਚਾਬੀ ਮੇਰੇ ਕੋਲੇ। ਜੇ ਤੁਸੀਂ ਲੱਭਤੀ ਨਾ ਚਾਬੀ,
ਲੱਭਣ ਦੀ ਗੱਲ ਨਹੀਂ, ਲੱਭ ਤਾਂ ਲੈਣੀ ਸੀ ਪਰ ਹੁਣ ਲੇਟ ਹੋ ਰਿਹਾ, ਟਾਈਮ ਨਹੀਂ।
ਮੰਮੀ ਜਾਣਾ ਯਾਰ ਦੇ ਦੋ
ਚੂਚੂ ਬੋਗ ਆ ਰਿਹਾ ਨਾ ਹੀ
ਕੀ ਕੀ ਇਹਦੀ ਸ਼ਰਤ ਕੀ ਆ, ਦੱਸੋ।
ਜੋ ਮਰਜ਼ੀ। ਵਧੀਆ ਗੱਲ, ਤੇਲ ਬਚੂਗਾ।
ਜਾਓ ਐਕਟਿਵਾ ਤੇ ਜਾਓ ਜਿੱਥੇ ਜਾਣਾ। ਮੈਂ ਇੱਧਰ ਇਹ ਕੰਮ ਹੋ ਰਿਹਾ ਵਾ, ਇੱਧਰ ਦੇ ਲੈ ਲੈ, ਗੁਰਰ ਗੁਰਰ ਲਾਈ ਇਹਨੇ।
ਆ ਆ ਜਾਂਗੇ ਫਿਰ ਡੇਢ ਘੰਟੇ ਤੱਕ, ਠੀਕ ਆ।
ਹੋ ਗਿਆ।
ਜਾ ਗਾਇਸ ਜਾਓ।
ਅਸੀਂ ਸੱਚੀ ਚੱਲੇ, ਡੇਢ ਘੰਟੇ ਬਾਅਦ ਆਵਾਂਗੇ
ਕਿਉਂ ਡੇਢ ਘੰਟੇ ਕਿੱਥੇ ਜਾਣਾ ਤੂੰ ਨਾ ਜਿੰਮ?
ਜਿਮ।
ਮਨਿੰਦਰ ਨਹੀਂ ਜਾਣਾ ਜਿੰਮ, ਉਹਨੂੰ ਖੰਘ ਤੋਂ ਸਾਹ ਨਹੀਂ ਆਉਂਦਾਗਾ।
ਇਹ ਤਾਂ ਮੈਂ ਜਾਣ ਕੇ ਕਰ ਰਿਹਾ ਸੀ।
ਉਹ ਤਾਂ ਖੰਘ ਹੀ ਲੱਗੀ ਫਿਰ।
ਮਨਿੰਦਰ, ਜਦੋਂ ਮੈਂ ਕਹੂੰਗੀ ਨਾ ਜਿੰਮ, ਉੱਦੇ ਜਾਣਾ ਮੈਂ, ਜਿੱਦੇ ਮੈਂ ਭਰਤੀ ਕਰਾ ਕੇ ਆਉਂਗੀ।
ਲੈ ਕੱਚ।
ਅੱਜ ਫੇਰ ਜਿੰਮ ਪਿੱਛੇ ਤੇਰੇ ਕੀੜਾ ਉੱਠ ਖੜਿਆ। ਨਹੀਂ ਜਾਣਾਗਾ, ਮੈਂ ਕਹਿਤਾ ਨਾ ਇੱਕ ਵਾਰ ਨਹੀਂ ਜਾਣਾ। ਕੀ ਮੰਗਦਾ ਮੈਂ ਦੱਸ?
ਚਾਬੀ ਦੇ ਦੋ।
ਜਿੰਮ ਤਾਂ ਨਹੀਂ ਜਾਂਦਾ ਫਿਰ?
ਨਹੀਂ ਜਾਊਂਗਾ, ਚਾਬੀ ਦੇ ਦੋ ਯਾਰ। ਇਹ ਪਤਾ ਨਹੀਂ ਕਿੱਥੋਂ ਕੋਲ ਚੋਂ ਕੋਲ ਕੋਲ ਕੇ।
ਇਹ ਚ ਕੀ ਆ? ਇਹ ਚ ਕੀ ਆ? ਨਹੀਂ,
ਦਿਮਾਗ ਕੱਲਾ ਤੇਰੇ ਚ ਨਹੀਂ ਹੈਗਾ, ਚੂਚਾ ਹੀ ਆ। ਅਸੀਂ ਵੀ ਬੰਦੇ ਦਿਮਾਗ ਦੇ ਆ।
क्या सोचे थे तुम?
ਉਹ ਤਾਂ ਮੈਂ ਸਰਾਣਾ ਛੱਡਤਾ ਤਾਂ ਤੂੰ ਲੱਭ ਲਈ ਆ। ਗਾਇਸ, ਇਹਨੇ ਚਾਬੀ ਲੱਭ ਲਈ ਆ, ਪਤਾ ਨਹੀਂ ਕਿਵੇਂ ਇਹਨੂੰ ਪਤਾ ਲੱਗ ਗਿਆ ਸਰਾਣੇ ਚ।
ਏਦਾਂ ਦਾ ਕੋਈ ਚੈਲੰਜ ਨਹੀਂ ਬਣਿਆ। ਓਏ, ਏਦਾਂ ਦਾ ਕੋਈ ਚੈਲੰਜ ਨਹੀਂ ਬਣਿਆ ਜਿਹੜਾ ਅਸੀਂ ਨਾ ਪੂਰਾ ਕਰ ਸਕੀਏ।
ਇੱਧਰ ਆ।
ਤੂੰ ਤਾਂ ਤੂੰ ਤਾਂ ਘਰ ਹੀ ਨਹੀਂ ਪਾਇਆ, ਤੂੰ ਤਾਂ ਬਾਹਰ ਸੀਗਾ, ਉਹਨੇ ਲੱਭੀ ਆ। ਇਹਦਾ ਅੱਡ ਚਾਅ ਨੀ ਚੱਕਿਆ ਜਾਂਦਾ। ਹਾਏ ਰੱਬਾ, ਕਿੰਨਾ ਰੌਲਾ ਪਾਇਆ ਗੁਰੀ।
ਦੋਸਤੋ, ਹੁਣੀ ਆਪਾਂ ਡਿਨਰ ਕਰਕੇ ਹਟੇ। ਮੰਮਾ ਦਾ ਗਾਇਸ ਕੁਛ ਨਹੀਂ ਖਾਧਾ, ਮੰਮਾ ਨੇ ਤਾਂ ਉਹ ਖਾਧਾ,
ਮੈਨੂੰ ਚਾਹ ਪੀਤੀ ਹੈ।
ਚਾਹ ਪੀਤੀ।
ਉਹ ਮਤਲਬ
ਤੇ ਦੋਸਤੋ, ਮੰਮੀ ਕੱਲੇ ਕੱਲੇ ਚਾਕਲੇਟ ਖਾ ਕੇ ਹਟੇ ਆ।
ਮੈਂ ਤਾਂ ਕੋਈ ਖਾਧੀ ਨਹੀਂ, ਨਾਲੇ ਮੈਨੂੰ ਪਸੰਦ ਨਹੀਂ। ਇਹ ਤਾਂ ਕਿਹੜੀ ਸੀਗੀ?
ਡੈਰੀ ਮਿਲਕ।
ਓਏ ਸੱਚ, ਉਹ ਸ਼ੁਰੂ ਹੋਣ ਵਾਲੇ ਆ। ਓਏ ਉਹ ਕੀ ਹੁੰਦੇ ਆ?
ਨਰਾਤੇ, ਆਸ਼ਕਾ ਦੇ ਆਸ਼ਕਾ ਦੇ ਨਰਾਤੇ ਸ਼ੁਰੂ ਹੋਣ।
ਨਰਾਤੇ, ਆਸ਼ਕਾਂ ਦੇ ਨਰਾਤੇ ਸ਼ੁਰੂ ਹੋਣ ਵਾਲੇ ਆ। ਓਏ ਚਾਕਲੇਟ ਤੇ ਚੇਤਾ ਆ ਗਿਆ ਮੈਨੂੰ।
ਕਿਹਨੂੰ ਕਿਹਨੂੰ ਕਹਿ ਰਹੇ ਹੋ?
ਸੱਤ ਤੋਂ ਸੱਤ ਤੋਂ ਚੌਦਾਂ।
ਤੁਸੀਂ ਵੀ ਰੈਡੀ ਰਹੋ।
ਪਤਾ ਕਿਹੜੇ ਕਿਹੜੇ ਆ? ਮੈਂ ਕਰਾਵਾਂ ਤੁਹਾਨੂੰ। ਪਹਿਲਾ ਹੁੰਦਾ ਵਾ ਰੋਜ਼ ਡੇ, ਦੂਜਾ ਹੁੰਦਾ ਪ੍ਰਪੋਜ਼ ਡੇ, ਫਿਰ ਹੁੰਦਾ ਵਾ ਅਹ, ਫਿਰ ਕਿਹੜਾ ਹੁੰਦਾ ਵਾ?
ਟੈਡੀ ਡੇ,
ਟੈਡੀ ਡੇ,
Teddy day,
ਫਿਰ ਹੁੰਦਾ
ਕਿਸ ਡੇ।
kiss day, kick
ਫਿਰ ਹੱਗ ਹੱਗ
ਹਾਂ, ਸਿਰਫ ਸਿਰਫ ਅੱਠ, ਸਿਰਫ ਅੱਠ ਜਾਂ ਸੱਤ ਅੱਡੇ ਹੁੰਦੇ ਨੇ ਬਸ।
day, hug day, mug day,
ਸੱਤ ਹੁੰਦੇ ਆ।
ਸੱਤ ਅੱਠ ਹੁੰਦੇ ਆ।
ਸੱਤ ਹੁੰਦੇ ਆ। ਕਈ ਤਾਂ ਕਿੰਨੇ ਦਾ ਨਹੀਂ ਚੱਲੀ ਜਾਂਦੇ ਫਿਰ ਯਾਰ।
ਕਿੱਕੜੇ।
ਮਤਲਬੀ ਡੇ ਹੋਣਾ ਚਾਹੀਦਾ ਇੱਕ, ਮਤਲਬੀ ਡੇ।
ਹਾਏ, ਤੇਰੀ ਗੱਲ ਤਾਂ ਮੇਰੇ ਦਿਲ ਨੂੰ ਲੱਗ ਗਈ। ਹਾਏ, ਮੇਰੇ ਤਾਂ ਇੱਥੇ ਗੱਲ ਮੇਰੇ ਤਾਂ ਇੱਥੇ ਲੱਗੀ ਲੈ, ਮੈਂ ਦੇਖੀ ਹੁਣ।
ਤੇਰੀ ਨਹੀਂ, ਤੇਰੀ ਲਾਸਟ ਵਾਲੀ ਗੱਲ ਨੇ ਤਾਂ ਠੀਕ ਰੱਖ ਲਿਆ।
ਇਹ ਹਰ ਵਾਰੀ ਆਖਰੀ ਗੱਲ ਤੇ ਕੀ ਲਈ ਜਾਂਦੇ ਆ? ਕਰਦੇ ਖੁਰਕ ਫਿਰ।
ਹਾਏ ਮੈਂ ਮਰ ਗਈ। ਗਾਇਸ, ਇਹਦੀ ਟੂਈ ਦਿਖਾ ਮਾਰੀ ਲਾ।
ਓਏ, ਪਰਸਨਲ ਚੀਜ਼ਾਂ
ਪਰਸਨਲ ਕੀ ਆ? ਇਹਦਾ ਕੋਈ ਹੱਲ ਦੱਸ ਦੋ, ਕੀ ਪਤਾ ਅਗਲਿਆਂ ਨੂੰ ਕੋਈ ਹੱਲ ਹੀ ਪਤਾ ਹੋਵੇ। ਆਹ ਦੇਖੋ ਗਾਇਸ, ਇਹਦੇ ਆ ਹੋਇਆ ਹੋਇਆ, ਦੇਖ ਏਦਾਂ ਏਦਾਂ ਇਹਦੇ ਨਾ ਆਏ ਆ ਸਾਰੇ ਲਾਲ ਲਾਲ ਆ।
ਕਰ ਦੋ ਖੁਰਕ ਤਾਂ
ਆ ਦੇਖੋ, ਮੈਂ ਇਹ ਪਤਾ ਨਹੀਂ ਕਿਉਂ ਇਹਦੇ ਪਾਪਾ ਦੇ ਵੀ ਏਦਾਂ ਹੀ ਰਹਿੰਦਾ ਇਹਦੇ ਵੀ।
ਖੁਰਕ ਕਰੋ ਤੁਸੀਂ। ਹਾਏ,
ਪਹਿਲਾਂ ਐ ਸੁਹਾਗਾ ਮਾਰੀਦਾ ਵਾ, ਹਾਂ, ਫਿਰ ਐ ਤਵੀਆਂ ਮਾਰੀ ਦੀਆਂ, ਬਸ ਬਸ, ਫਿਰ ਚਪੇੜਾਂ ਮਾਰੀ ਦੀਆਂ।
ਪੁੱਠਾ ਹੋ ਗਿਆ ਸੀ। ਓਏ ਗਾਇਸ, ਤੁਹਾਨੂੰ ਮੈਂ ਆਪਣੇ ਦਾਦੇ ਦੀ ਸਟੋਰੀ ਸੁਣਾਉਣਾ। ਗਾਇਸ, ਮੇਰੇ ਦਾਦੇ ਨੇ ਨਾ ਕਿਹਨੂੰ ਮਾਰਿਆ ਸੀਗਾ?
ਗਾਇਸ, ਕਿਸੇ ਨੂੰ ਨਹੀਂ ਮਾਰਿਆਗਾ। ਪਹਿਲੀ ਤਾਂ ਗੱਲ ਹੈ ਨਾ, ਬਲੌਗ ਪਹਿਲਾਂ ਹੀ ਆਲਰੇਡੀ ਉੱਨੀ ਮਿੰਟ ਦਾ ਮੈਂ ਐਡਿਟ ਕਰ ਚੁੱਕੀ ਆ ਤੇ ਹੁਣ ਇੰਨਾ ਵਲੌਗ ਨਹੀਂ ਬਣਾਉਣਾ ਆਪਾਂ ਗੱਲ।
ਨਹੀਂ ਨਹੀਂ, ਮੈਂ ਤਾਂ ਇੱਕ ਇੱਕ ਵਾਰੀ ਗੱਲ ਦੱਸਣੀ ਹੈ। ਤਾਂ ਦੋਸਤੋ, ਮੈਂ ਆਪਣੇ ਦਾਦੇ ਤੇ ਗਿਆ। ਮੈਂ ਵੀ ਦੋਸਤੋ ਦਾਦੂ ਦੀ ਸਟੋਰੀ ਫੇਰ ਕਦੀ ਸੁਣਾਉਂਗਾ ਜਦੋਂ ਪਾਪਾ ਆ ਗਏ, ਫਿਰ ਪਾਪੇ ਤੋਂ ਸੁਣਾਇਆ ਕਰਾਂਗਾ। ਗਾਇਸ, ਮੇਰਾ ਦਾਦਾ ਬੜਾ ਘੈਂਟ ਬੰਦਾ ਸੀਗਾ, ਹਨਾ?
ਤਾਂ ਦੋਸਤੋ, ਹੁਣ ਅਗਲਾ ਵਲੋਗ ਬਣਾਵਾਂਗੇ ਆਪਾਂ ਪੱਕਾ ਹੋਮ ਟੂਰ ਦਾ। ਰੋਜ਼ ਡਿਸਟਰਬੈਂਸ ਹੋ ਜਾਂਦੀ ਹੈ ਦੋਸਤੋ। ਤਾਂ ਇਸ ਦੇ ਵਲੋਗ ਵਿੱਚ ਇੰਨੇ ਜੇ ਵਧੀਆ ਲੱਗਾ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। Love you to all, bye bye.